ਮੇਰੇ 'ਚੋਂ ਉਹਨਾਂ, ਮੈਂ ਕੀ ਚਾਹੁੰਦਾ ਕਿ ਵੀ ਮੇਰੇ 'ਚ ਉਹੀ ਕਿਹੜੀ ਚੀਜ਼ ਹੈ ਜਿਹੜੀ ਉਹਨਾਂ ਦੇ ਵਿੱਚ ਹੋਵੇ, ਤਾਂ ਮੈਂ ਕਹਿੰਦਾ ਵੀ ਜਿਹੜਾ ਕੰਮ ਵੀ ਕਰਨ ਤਾਂ ਬੜੀ ਇਮਾਨਦਾਰੀ ਨਾਲ ਕਰਨ, ਓਨੈਸਟੀ ਨਾਲ ਕਰਨ। ਛਿੰਦੇ ਨੂੰ ਹਾਲੇ ਪੁੱਛੋ ਵੀ ਤੂੰ ਕੀ ਬਣਨਾ ਚਾਹੁੰਦਾ, ਤਾਂ ਉਹ ਕਹਿੰਦਾ ਮੈਂ ਪਲੇਅਰ ਬਣਨਾ ਵਾਂ, ਬਾਸਕਟਬਾਲ ਖੇਡਣੀ ਹੈ। ਮੈਨੂੰ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ, ਖਾਸ ਕਰਕੇ ਮੈਂ ਕਹਿਣਾ ਹੁੰਦਾ ਕਿ ਇੱਥੇ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ, ਜਿੱਥੇ ਆਪਾਂ ਪੜ੍ਹੇ ਆ ਤੇ ਜਿਹੜੇ ਆਪਾਂ ਨੂੰ ਪੜ੍ਹਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ, ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜ਼ੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ ਆ। ਭਾਜੀ ਮੈਂ ਤਾਂ ਚਾਹੁੰਦਾ ਕਿ ਜੀ ਛਿੰਦੇ ਹੋਣੀ ਜੋ ਕੰਮ ਵੀ ਕਰਨ, ਉਹ ਆਪਣੀ ਜਿਹੜਾ ਜਿਹੜਾ ਉਹਨਾਂ ਦਾ ਦਿਲ ਕਰਦਾ ਉਹ ਕਰਨ। ਮੇਰੇ 'ਚੋਂ ਉਹਨਾਂ, ਮੈਂ ਕੀ ਚਾਹੁੰਦਾ ਕਿ ਵੀ ਮੇਰੇ 'ਚ ਉਹੀ ਕਿਹੜੀ ਚੀਜ਼ ਹੈ ਜਿਹੜੀ ਉਹਨਾਂ ਦੇ ਵਿੱਚ ਹੋਵੇ, ਤਾਂ ਮੈਂ ਕਹਿੰਦਾ ਵੀ ਜਿਹੜਾ ਕੰਮ ਵੀ ਕਰਨ ਤਾਂ ਬੜੀ ਇਮਾਨਦਾਰੀ ਨਾਲ ਕਰਨ, ਓਨੈਸਟੀ ਨਾਲ ਕਰਨ। ਕਿਉਂਕਿ ਮੈਂ ਛਿੰਦੇ ਨੂੰ ਹਾਲੇ ਪੁੱਛੋ ਵੀ ਤੂੰ ਕੀ ਬਣਨਾ ਚਾਹੁੰਦਾ, ਤਾਂ ਉਹ ਕਹਿੰਦਾ ਮੈਂ ਪਲੇਅਰ ਬਣਨਾ ਵਾਂ, ਬਾਸਕਟਬਾਲ ਖੇਡਣੀ ਹੈ। ਤੇ ਮੇਰਾ ਵੀ ਦਿਲ ਕਰਦਾ ਕਿ ਜੋ ਉਹ ਚਾਹੁੰਦਾ ਉਹ ਉਹੀ ਬਣੇ, ਹੈ ਨਾ। ਸੋ ਉਹ ਐਕਟਿੰਗ ਨੂੰ ਲਾਈਕ ਕਰਦਾ ਵਾ, ਐਕਟਿੰਗ ਉਹਨੂੰ ਵਧੀਆ ਲੱਗਦੀ ਆ, ਬਟ ਜੇ ਉਹਨੂੰ ਪੁੱਛੋ ਵੀ ਤੇਰੀ ਫਸਟ ਚੁਆਇਸ ਕੀ ਆ, ਤਾਂ ਉਹ ਕਹਿੰਦਾ ਮੈਂ ਪਲੇਅਰ ਬਣਨਾ, ਹੈ ਨਾ। ਸੋ ਮੈਨੂੰ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ, ਖਾਸ ਕਰਕੇ ਮੈਂ ਕਹਿਣਾ ਹੁੰਦਾ ਕਿ ਇੱਥੇ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ, ਜਿੱਥੇ ਆਪਾਂ ਪੜ੍ਹੇ ਆ ਤੇ ਜਿਹੜੇ ਆਪਾਂ ਨੂੰ ਪੜ੍ਹਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ, ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜ਼ੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ ਆ। ਮੈਨੂੰ ਲੱਗਦਾ ਜੇ ਥੋੜ੍ਹਾ ਜਿਹਾ ਜ਼ੋਰ ਆਪਾਂ ਉਹਨਾਂ ਨੂੰ ਸਮਝਣ ਤੇ ਲਾਈਏ ਤਾਂ ਬਹੁਤ ਚੀਜ਼ਾਂ ਦਾ ਹੱਲ ਈਜ਼ੀ ਨਿਕਲ ਸਕਦਾ ਵਾ। ਸੋ ਆਪਾਂ ਉਹਨਾਂ ਨੂੰ ਸਮਝਦੇ ਨਹੀਂ ਕਿ ਉਹ ਕੀ ਚਾਹੁੰਦੇ ਨੇ, ਹਨਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦੇ ਪੇਰੈਂਟਸ, ਕਿਉਂਕਿ ਪੇਰੈਂਟਸ ਵੀ ਕਿਸੇ ਨੂੰ ਬੱਚੇ ਨੂੰ ਕੁੱਟਦੇ ਆ, ਮਾਰਦੇ ਆ, ਕੁਛ ਵੀ ਕਰਦੇ ਆ, ਤਾਂ ਉਹ ਬੱਚੇ ਦੇ ਫਿਊਚਰ ਲਈ ਹੀ ਕਰਦੇ ਆ, ਬੱਚੇ ਲਈ ਹੀ ਕਰਦੇ ਆ, ਹਨਾ। ਬਟ ਆਪਾਂ ਨੂੰ ਇੱਕ ਬੱਚੇ ਦਾ ਪੁਆਇੰਟ ਆਫ View ਦੇਖਣਾ ਜ਼ਰੂਰ ਚਾਹੀਦਾ ਕਿ ਯਾਰ ਕੀ ਇਸ ਤਰ੍ਹਾਂ ਦੀ ਗੱਲ ਆ, ਹਨਾ। ਤੇ ਉਹ ਜ਼ਰੂਰੀ ਆ ਮੈਨੂੰ ਲੱਗਦਾ ਸਾਰਿਆਂ ਦੇ ਲਈ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਕਿ ਜੋ ਮੇਰੇ ਬੱਚੇ ਬਣਨਾ ਚਾਹੁੰਦੇ ਆ, ਮੈਂ ਉਹਨਾਂ ਦੀ ਸਪੋਰਟ ਕਰ ਸਕਾਂ ਉਹਨਾਂ ਨੂੰ। ਮੇਰੇ 'ਚੋਂ ਉਹਨਾਂ, ਮੈਂ ਕੀ ਚਾਹੁੰਦਾ ਕਿ ਵੀ ਮੇਰੇ 'ਚ ਉਹੀ ਕਿਹੜੀ ਚੀਜ਼ ਹੈ ਜਿਹੜੀ ਉਹਨਾਂ ਦੇ ਵਿੱਚ ਹੋਵੇ, ਤਾਂ ਮੈਂ ਕਹਿੰਦਾ ਵੀ ਜਿਹੜਾ ਕੰਮ ਵੀ ਕਰਨ ਤਾਂ ਬੜੀ ਇਮਾਨਦਾਰੀ ਨਾਲ ਕਰਨ, ਓਨੈਸਟੀ ਨਾਲ ਕਰਨ। ਛਿੰਦੇ ਨੂੰ ਹਾਲੇ ਪੁੱਛੋ ਵੀ ਤੂੰ ਕੀ ਬਣਨਾ ਚਾਹੁੰਦਾ, ਤਾਂ ਉਹ ਕਹਿੰਦਾ ਮੈਂ ਪਲੇਅਰ ਬਣਨਾ ਵਾਂ, ਬਾਸਕਟਬਾਲ ਖੇਡਣੀ ਹੈ। ਮੈਨੂੰ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ, ਖਾਸ ਕਰਕੇ ਮੈਂ ਕਹਿਣਾ ਹੁੰਦਾ ਕਿ ਇੱਥੇ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ, ਜਿੱਥੇ ਆਪਾਂ ਪੜ੍ਹੇ ਆ ਤੇ ਜਿਹੜੇ ਆਪਾਂ ਨੂੰ ਪੜ੍ਹਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ, ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜ਼ੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ ਆ। ਭਾਜੀ ਮੈਂ ਤਾਂ ਚਾਹੁੰਦਾ ਕਿ ਜੀ ਛਿੰਦੇ ਹੋਣੀ ਜੋ ਕੰਮ ਵੀ ਕਰਨ, ਉਹ ਆਪਣੀ ਜਿਹੜਾ ਜਿਹੜਾ ਉਹਨਾਂ ਦਾ ਦਿਲ ਕਰਦਾ ਉਹ ਕਰਨ। ਮੇਰੇ 'ਚੋਂ ਉਹਨਾਂ, ਮੈਂ ਕੀ ਚਾਹੁੰਦਾ ਕਿ ਵੀ ਮੇਰੇ 'ਚ ਉਹੀ ਕਿਹੜੀ ਚੀਜ਼ ਹੈ ਜਿਹੜੀ ਉਹਨਾਂ ਦੇ ਵਿੱਚ ਹੋਵੇ, ਤਾਂ ਮੈਂ ਕਹਿੰਦਾ ਵੀ ਜਿਹੜਾ ਕੰਮ ਵੀ ਕਰਨ ਤਾਂ ਬੜੀ ਇਮਾਨਦਾਰੀ ਨਾਲ ਕਰਨ, ਓਨੈਸਟੀ ਨਾਲ ਕਰਨ।
ਕਿਉਂਕਿ ਮੈਂ Shinda ਨੂੰ ਹਾਲੇ ਪੁੱਛੋ ਵੀ ਤੂੰ ਕੀ ਬਣਨਾ ਚਾਹੁੰਦਾ, ਤਾਂ ਉਹ ਕਹਿੰਦਾ ਮੈਂ ਪਲੇਅਰ ਬਣਨਾ ਵਾ, ਬਾਸਕਟਬਾਲ ਖੇਡਣੀ ਆ। ਤੇ ਮੇਰਾ ਵੀ ਦਿਲ ਕਰਦਾ ਕਿ ਜੋ ਉਹ ਚਾਹੁੰਦਾ ਉਹ ਉਹੀ ਬਣੇ, ਹਨਾ। ਸੋ ਉਹ ਐਕਟਿੰਗ ਨੂੰ ਲਾਈਕ ਕਰਦਾ ਵਾ, ਐਕਟਿੰਗ ਉਹਨੂੰ ਵਧੀਆ ਲੱਗਦੀ ਆ, ਬਟ ਜੇ ਉਹਨੂੰ ਪੁੱਛੋ ਵੀ ਤੇਰੀ ਫਸਟ ਚੁਆਇਸ ਕੀ ਆ, ਤਾਂ ਉਹ ਕਹਿੰਦਾ ਮੈਂ ਪਲੇਅਰ ਬਣਨਾ, ਹਨਾ। ਸੋ ਮੈਨੂੰ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ, ਖਾਸ ਕਰਕੇ ਮੈਂ ਕਹਿਣਾ ਹੁੰਦਾ ਕਿ ਇੱਥੇ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ, ਜਿੱਥੇ ਆਪਾਂ ਪੜ੍ਹੇ ਆ ਤੇ ਜਿਹੜੇ ਆਪਾਂ ਨੂੰ ਪੜ੍ਹਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ, ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜ਼ੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ ਆ। ਮੈਨੂੰ ਲੱਗਦਾ ਜੇ ਥੋੜ੍ਹਾ ਜਿਹਾ ਜ਼ੋਰ ਆਪਾਂ ਉਹਨਾਂ ਨੂੰ ਸਮਝਣ ਤੇ ਲਾਈਏ ਤਾਂ ਬਹੁਤ ਚੀਜ਼ਾਂ ਦਾ ਹੱਲ ਈਜ਼ੀ ਨਿਕਲ ਸਕਦਾ ਵਾ। ਸੋ ਆਪਾਂ ਉਹਨਾਂ ਨੂੰ ਸਮਝਦੇ ਨਹੀਂ ਕਿ ਉਹ ਕੀ ਚਾਹੁੰਦੇ ਨੇ, ਹਨਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦੇ ਪੇਰੈਂਟਸ, ਕਿਉਂਕਿ ਪੇਰੈਂਟਸ ਵੀ ਕਿਸੇ ਨੂੰ ਬੱਚੇ ਨੂੰ ਕੁੱਟਦੇ ਆ, ਮਾਰਦੇ ਆ, ਕੁਛ ਵੀ ਕਰਦੇ ਆ, ਤਾਂ ਉਹ ਬੱਚੇ ਦੇ ਫਿਊਚਰ ਲਈ ਹੀ ਕਰਦੇ ਆ, ਬੱਚੇ ਲਈ ਹੀ ਕਰਦੇ ਆ, ਹਨਾ। ਬਟ ਆਪਾਂ ਨੂੰ ਇੱਕ ਬੱਚੇ ਦਾ ਪੁਆਇੰਟ ਆਫ View ਦੇਖਣਾ ਜ਼ਰੂਰ ਚਾਹੀਦਾ ਕਿ ਯਾਰ ਕੀ ਇਸ ਤਰ੍ਹਾਂ ਦੀ ਗੱਲ ਆ, ਹਨਾ। ਤੇ ਉਹ ਜ਼ਰੂਰੀ ਆ ਮੈਨੂੰ ਲੱਗਦਾ ਸਾਰਿਆਂ ਦੇ ਲਈ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਕਿ ਜੋ ਮੇਰੇ ਬੱਚੇ ਬਣਨਾ ਚਾਹੁੰਦੇ ਆ, ਮੈਂ ਉਹਨਾਂ ਦੀ ਸਪੋਰਟ ਕਰ ਸਕਾਂ ਉਹਨਾਂ ਨੂੰ।